جی کی نام توڑا ہے جی میرا نام مفتی عبد الملک ہے میں ضلع جمیعت ملیرکوٹلہ پنجاب کا جنرل سیکریٹری ہوں اور آج ہم سب کے سب یہاں پر پورے ملیرکوٹلہ کے لوگ بس ان سیلاب سے متاثر لوگوں کے لیے سامان اکٹھا کر رہے ہیں پیسہ اکٹھا کر رہے ہیں راشن اکٹھا کر رہے ہیں تو اس میں سے کچھ سامان لے کر کے ہم یہاں پر آئے تھے تاکہ معاینہ کر لیا جائے کہ کس چیز کی وہاں پر ضرورت ہے پھر وہی چیز وہاں پر پہنچائی جائے گی تو اس لیے آج ہم وہ راشن لے کر کے یہاں پر تشریف لائے کس طرح سارا محسوس کس طرح ہو رہا ہے محسوس یہ ہو رہا ہے کہ یہاں تقریباً یہاں سے پانچ سات کلومیٹر دوری پر کافی جو دیہات ہیں گاؤں ہیں وہ سیلاب کے اندر متاثر ہو چکے ہیں اب میری اس کے لیے اپیل یہ ہے سب سب سے کہ ان لوگوں کے لیے زیادہ سے زیادہ ہم وقت دے کر کے ان لوگوں کی جان بچائی جائے ان کے جانوروں کی جان بچائی جائے اور مسلسل تعاون رکھا جائے مسلسل تعاون رکھا جائے اس لیے کہ تعاون رکھنے سے فائدہ یہ ہوگا کہ جس وقت یہ پانی ختم ہوگا تقریباً پندرہ بیس فٹ پانی اوپر گھوم رہا ہے اور ابھی چڑھ ہی رہا ہے پانی جب یہ پانی کم کم ہو جائے گا تو ان لوگوں کو اس وقت پیسے کی اور ہماری مالی تعاون کی مثلاً کسی کے گھر ختم ہو گئے ان کے گھر بنا کر کے دینا کسی کی کھیتیاں ختم ہو گئی ان کو کھیتی بنا کر کے دینا کسی کی دکانیں ختم ہو گئی ان کو دکان کا یا کاروبار چلا کر کے دینا किसी के मटजा यानी कि उनके गां गायें या इसी तरीके से भैंस वो इसमें पानी में दूसरे मुल्क में चली गई पड़ोस मुल्क के अंदर चली गई हैं तो उन लोगों के लिए रोजगार का इंतजाम करना ये हमारा सबका फरीजा है और ये कौमी फरीजा है और इसी को इंसानियत का फरीजा बोलते हैं सर कल एक को कहिए कि जातिवाद हमेशा किया जाता है हिंदू जा जा या सिख या मुसलमान ਦੇ ਵਿੱਚ ये हमेशा पाड़ पाया जाता हैगा ते ਤੁਸੀਂ ਅੱਜ ਲੈ ਕੇ ਆਏ ਜੇ دکھ سکتے ہیں ہم سے کتنا خوش ہو رہے ہیں اور یہ بےچارے گلے مل رہے ہیں استقبال کر رہے ہیں کہ ہمارے بھائی ہمارے لیے راشن لے کر کے آئے ہیں اور میں اپنی جانب سے پورے ملیکوٹلہ کے واسیوں کی جانب سے اسی طرح اپنی صوبہ جمعیت اور مرکزی جمعیت کی جانب سے آپ کو آپ سب کے ساتھ ہم

ਆਪ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਨੇ ਬੜਾ ਨਾਲ ਕਿਵੇਂ ਅੱਧਾ ਪੰਜਾਬ ਡੁੱਬਿਆ ਪਿਆ ਦੇਖੋ ਪਸ਼ੂਆਂ ਦਾ ਵੀ ਬੁਰਾ ਹਾਲ ਹੈ ਲੋਕਾਂ ਦਾ ਵੀ ਮੌਤਾਂ ਵੀ ਹੋਈਆਂ ਨੇ ਫਸਲਾਂ ਵੀ ਤਬਾਹ ਹੋ ਗਈਆਂ ਤਾਂ ਦੇਖੋ ਹੁਣ ਜਦੋਂ ਇੰਨੀ ਬਰਬਾਦੀ ਤਬਾਹੀ ਹੋਈ ਹੈ ਤਾਂ ਹਰ ਇਨਸਾਨ ਦਾ ਜਿਹੜਾ ਮਨ ਹੈ ਪਸੀਜ ਗਿਆ ਆ ਸਮਾਜ ਦੇ ਵਿੱਚ ਜਦੋਂ ਰਹਿਣਾ ਦੇਖੋ ਅਸੀਂ ਤਾਂ ਸਾਨੂੰ ਦੁੱਖ ਤਾਂ ਹੈ ਹੀ ਅਸੀਂ ਵੀ ਦੁੱਖ ਬਣਾਉਣ ਆਏ ਆ ਆਪਣੇ ਭਾਈਆਂ ਦਾ ਇਹ ਪੁੱਛੇ ਤੇ ਲੰਗਰ ਵੀ ਬਣਾ ਕੇ ਲੈ ਕੇ ਆਏ ਅਸੀਂ ਦੇਗਾ ਲੈ ਕੇ ਆਏ ਆ ਨੁਕੀਨ ਚੌਲਾਂ ਦੀ ਉਹ ਵੀ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਮਤਲਬ ਸਰਵ ਕੀਤੀਆਂ ਨੇ ਤਾਂ ਕੁਝ ਰਾਸ਼ਨ ਵੀ ਲੈ ਕੇ ਆਇਆ ਬਾਕੀ ਅਸੀਂ ਤੋਂ ਜਾਣਕਾਰੀ ਲੈਣ ਆਏ ਆ ਕਿ ਹੋਰ ਕਿਸ ਚੀਜ਼ ਦੀ ਲੋੜ ਹੈ ਤਾਂ ਮਲੇ ਕੋਲੇ ਦੇ ਵਿੱਚ ਜਗਾ ਜਗਾ ਰਾਸ਼ਨ ਰਾਸਮਗਰੀ ਇਕੱਠੀ ਕੀਤੀ ਜਾ ਰਹੀ ਹੈ ਫਿਰ ਜਿਸ ਤਰ੍ਹਾਂ ਵੀ ਮਤਲਬ ਹੁਕਮ ਹੋਊਗਾ ਇੱਥੋਂ ਕਿ ਆ ਚੀਜ਼ਾਂ ਦੀ ਲੋੜ ਹੈ ਤਾਂ ਫਿਰ ਉਸ ਤਰ੍ਹਾਂ ਅਸੀਂ ਭੇਜਾਂਗੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਲੋੜ ਹੋਈ ਦੀ ਅੱਛਾ ਸਰ ਜੇ ਇੱਕ ਗੱਲ ਪਾ ਕਰੀਏ ਆਮ ਜਿਹੜਾ ਜਾਤੀਵਾਦ ਦੇ ਵਿੱਚ ਵੀ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ ਤਾਂ ਅੱਜ ਫਾਈਚਾਰ ਦੇ ਨਾਲ ਖੜ ਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਦੇਖੋ ਇਹ ਜਾਤੀਵਾਦ ਦਾ ਕੀ ਹੈ ਜੀ ਇਹ ਹੁਣ ਕੁਦਰਤ ਦੀ ਕਰੋਪੀ ਮੰਨ ਲਓ ਇਹਨੂੰ ਚਲੋ ਫਿਰ ਉਹਦੇ ਚੋਂ ਤਾਂ ਕੋਈ ਯਾਦ ਨਹੀਂ ਆਉਂਦੀ ਮੂਰੇ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਹੈ ਨਾ ਹਿੰਦੂ ਦੇਖਿਆ ਨਾ ਮੁਸਲਮਾਨ ਦੇਖਿਆ ਨਾ ਸਿੱਖ ਦੇਖਿਆ ਨਾ ਐਸਾਈ ਜਿਹਦੀ ਵੀ ਫਸਲ ਆ ਗਈ ਜੋ ਵੀ ਬੰਦਾ ਵਿੱਚ ਆ ਗਿਆ ਪਾਣੀ ਦੇ ਫੇਰ ਚ ਆ ਗਿਆ ਕਿੰਨੇ ਲੋਕ ਮਰ ਗਏ ਕਿੰਨੇ ਪਸ਼ੂ ਮਰ ਗਏ ਫਸਲਾਂ ਮਰ ਗਈਆਂ ਤਾਂ ਦੇਖੋ ਜੀ ਜਾਤਵਾਦ ਦਾ ਕੋਈ ਮਾਮਲਾ ਨਹੀਂ ਇਹ ਤਾਂ ਇਨਸਾਨੀਅਤ ਦਾ ਮਾਮਲਾ ਹੀ ਦੇਖੋ ਹਰ ਇਨਸਾਨ ਨੂੰ ਦੁੱਖ ਹੋਣਾ ਚਾਹੀਦਾ ਹੈ ਹਰ ਨਾਲ ਖੜਨਾ ਚਾਹੀਦਾ ਹੈ ਚਾਹ ਸਰ ਇੱਕ ਹੋਰ ਗੱਲ ਜਿਆ ਗੱਲ ਕਰੀਏ ਲੈਂਦੇ ਪੰਜਾਬ ਦੀ ਚੜ੍ਹਦੇ ਪੰਜਾਬ ਦੋਨਾਂ ਦੇ ਵਿੱਚ ਵੀ ਕਈ ਵਾਰ ਬਹੁਤ ਕਈ ਕ੍ਰੀਤੀਆਂ ਦਿਖਾਈਆਂ ਜਾਂਦੀਆਂ ਜਾਂ ਕਈ ਲਵਜੜ ਇਹੋ ਜੇ ਕੀਤੇ ਜਾਂਦੇ ਬਾਰੇ ਕੀ ਤੁਹਾਡਾ ਕਹਿਣਾ ਹੈ ਦੇਖੋ ਲੈਂਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਵਿੱਚ ਕੋਈ ਫਰਕ ਨਹੀਂ ਹੈ ਇਹਨਾਂ ਦੀ ਬੋਲੀ ਇੱਕ ਹੈ ਰਹਿਣ ਸਹਿਣ ਸੱਭਿਆਚਾਰ ਸਭ ਕੁਝ ਇੱਕ ਹੈ ਇਹ ਨਾ ਕਿਸੇ ਨੇ ਮੰਗਿਆ ਇਹ ਪੰਜਾਬ ਦੇਖੋ ਬੰਦ ਕਿਸੇ ਨੇ ਨਹੀਂ ਮੰਗੀ ਸੀ ਲੋਕ ਆਰਾਮ ਨਾਲ ਰਹਿ ਰਹੇ تھے ਬਹੁਤ ਵਧੀਆ ਰਹੇ ਸੀ ਲੋਕ ਕੋਈ ਕੁੜਤਨ ਨਹੀਂ ਦੀ ਆਪਸ ਦੇ ਵਿੱਚ ਇਹ ਸਿਆਸੀ ਇਹਨਾਂ ਨੇ ਜੋ ਬੰਡੀਆਂ ਪਾਈਆਂ ਨੇ ਉਦੇ ਕਰਕੇ ਦੇਖੋ ਪੰਜਾਬ ਦਾ ਨੁਕਸਾਨ ਹੋਇਆ ਦੇਸ਼ 1947 ਚ ਆਜ਼ਾਦ ਹੋਇਆ ਤੇ ਪੰਜਾਬ ਬਰਬਾਦ ਹੋਇਆ ਉਸ ਟਾਈਮ ਪੰਜਾਬ ਨੂੰ ਦਸੋਂ ਵੰਡਦਾ ਅੱਧਾ ਪੰਜਾਬ ਉਧਰ ਛੱਡਦਾ ਦੈਢ ਛੱਡਦਾ ਤਾਂ ਪੰਜਾਬ ਦੇ ਵੀ ਕਤਲੇਆਮ ਹੋ ਗਿਆ ਉਹ ਵੀ ਸਾਰਾ ਸਿਆਸੀ ਮਤਲਬ ਜੋਣਾ ਪ੍ਰੋਗਰਾਮ ਦਾ ਤਾਂ ਕਿਸੇ ਨੇ ਕਿਸੇ ਨਾਲ ਪਹਿਲਾਂ ਤਾਂ ਕੋਈ ਦੁਸ਼ਮਣੀ ਨਹੀਂ ਸੀ ਪਹਿਲਾਂ ਨਹੀਂ ਕਿਸੇ ਨੇ ਮਾਰਿਆ ਕਿਸੇ ਨੂੰ ਇਹ ਸਭ ਸਿਆਸੀ ਹਤਕੰਡੇ ਥੇ ਲੋਕ ਆਪਣੇ ਭੋਲੇ-ਭਾਲੇ ਨੇ ਜੀ ਦੇਖੋ ਲੈਦੇ ਪੰਜਾਬ ਦੇ ਵੀ ਚੜਦੇ ਪੰਜਾਬ ਦੇ ਵੀ ਤੇ ਸਿੱਖ ਵੀ ਮੁਸਲਮਾਨ ਵੀ ਇਹਨਾਂ ਦੇ ਆਪਸ ਦੇ ਵਿੱਚ ਦਿਲਾਂ 'ਚ ਫਰਕ ਕੋਈ ਨਹੀਂ ਥਾ ਪਰ ਭੋਲੇ-ਭਾਲੇ ਲੋਕ ਨੇ ਸਿਆਸੀ ਚਾਲਾਂ ਨੂੰ ਸਮਝ ਨਹੀਂ ਸਕੇ ਉਸ ਟਾਈਮ। ਨਾ ਉਸ ਟਾਈਮ ਕੋਈ ਕਮਿਊਨੀਕੇਸ਼ਨ ਦਾ ਸਾਧਨ ਥਾ। ਉਹਨਾਂ ਦੇਖਿਆ ਵੀ ਉਧਰ ਪਾਕਿਸਤਾਨ ਵਾਲੇ ਨੇ ਸਾਡੇ ਲੋਕਾਂ ਨੂੰ ਮਾਰਦਾ। ਅਸੀਂ ਉਹਨਾਂ ਦੇ ਨੂੰ ਮਾਰ ਦਿੰਨੇ ਆ। ਤਾਂ ਇਹ ਕਰਕੇ ਕਤਲੇਆਮ ਸ਼ੁਰੂ ਹੋ ਗਿਆ। ਲੱਖਾਂ ਲੋਕ ਮਾਰੇ ਗਏ ਉਸ ਟਾਈਮ। ਬਹੁਤ ਮਾੜਾ ਹੋਇਆ। ਦੇਖੋ ਇਹ ਬਹੁਤ ਬੁਰੇ ਦਿਨਾਂ ਦੇ ਵਿੱਚ ਗਿਨਾ ਜਾਊਗਾ। ਪਰ ਲੋੜ ਕਿਸੇ ਨੂੰ ਨਹੀਂ ਪਈ। ਕਿਸੇ ਨੇ ਮੰਗਿਆ ਨਹੀਂ ਥਾ ਇਹ। ਤਾਂ ਹੁਣ ਵੀ ਕਿਸੇ ਦੇ ਦਿਲ 'ਚ ਕੋਈ ਪੜਤਨ ਨਹੀਂ ਹੈਗੀ। ਉਹ ਲੋਕ ਉਸੇ ਤਰ੍ਹਾਂ ਪਿਆਰ ਕਰਦੇ ਨੇ ਪੰਜਾਬ ਨੂੰ। ਚੜ੍ਹਦੇ ਪੰਜਾਬ ਨੂੰ। ਜੜ੍ਹਦੇ ਪੰਜਾਬ ਵਾਲੇ ਲੈਂਦੇ ਪੰਜਾਬ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਨੇ। ਉਥੇ ਪੰਜਾਬੀ ਕਾਨਫਰੰਸ ਆਉਂਦੀਆਂ ਨੇ ਮਿਲਦੇ ਨੇ ਲੋਕ ਕੋਈ ਇਦਾਂ ਦਾ ਕੋਈ ਫਰਕ ਨਹੀਂ ਆਇਆ ਉਹ ਦੇਖ ਕੇ ਆਪਣੇ ਲਿਆ ਹੁਣ ਬੰਨ ਟੁੱਟਿਆ ਸੀ ਮਿਲ ਕੇ ਬੰਨ ਲਾਇਆ ਜੀ ਸਾਰਿਆਂ ਨੇ ਹਾਂ ਹਾਂ ਇੰਡੀਆ ਤੇ ਪਾਕਿਸਤਾਨ ਦੇ ਲੋਕਾਂ ਨੇ ਮਿਲ ਕੇ ਬੰਨ ਲਾਏ ਨੇ ਤਾਂ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਹੈ ਇਹਦੇ 'ਚ ਇਹ ਦੇਖੋ ਸਿਆਸੀ ਕੋ ਹੋਕੇ ਦਾ ਲਾਹ ਲੈਣ ਵਾਸਤੇ ਲੋਕਾਂ ਨੇ ਕਰਿਆ ਤਾਂ ਉਹਦੇ ਨਾਲ ਬੰਡੀਆਂ ਪੈ ਗਈਆਂ ਜੀ ਇਹ ਬਾਉਂਡਰੀ ਮਾਰਤੀ ਜੇ ਕਿਹੜੀ ਜਗ੍ਹਾ ਤੋਂ ਆਏ ਸੀ ਜਿਹੜੇ ਵੀ ਰਾਜ ਆਏ ਇਹ ਦੇਖੋ ਜੀ ਅੱਜ ਪਿੰਡ ਵਸਤੀ RAMLAL ਦੇ ਵਿੱਚ ਤਕਰੀਬਨ ਇੱਥੋਂ 150 ਕਿਲੋਮੀਟਰ ਲਗਭਗ ਦੂਰ ਤੋਂ ਮਲੇਰਕੋਟਲੇ ਦੀ ਧਰਤੀ ਤੋਂ ਜਿੱਥੇ ਮਲੇਰਕੋਟਲੇ ਰਾਜੇ ਦੇ ਵੱਲੋਂ ਛੋਟੇ ਸ਼ਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਗਿਆ ਸੋ ਉਸ ਧਰਤੀ ਦੇ ਉੱਪਰੋਂ ਜਿਹੜਾ ਅੱਜ ਮਲੇਰਕੋਟਲੇ ਤੋਂ ਸਾਡੇ ਵੀਰ ਇੱਥੇ ਪਹੁੰਚੇ ਨੇ ਮੁਸਲਮ ਭਾਈਚਾਰੇ ਦੇ ਸੋ ਇਹਨਾਂ ਦਾ ਇੱਥੇ ਪਹੁੰਚਣ ਦੇ ਬਹੁਤ-ਬਹੁਤ ਧੰਨਵਾਦ ਕਰਦੇ ਆਂ ਕਿਉਂਕਿ ਉਥੋਂ ਰਾਸਮਗਰੀ ਲੈ ਕੇ ਆਏ ਨੇ ਬੇਸ਼ੱਕ ਸਾਡੇ ਕੋਲੇ ਰਾਸਮਗਰੀ ਵੀ ਨਾ ਲੈ ਕੇ ਆਉਂਦੇ ਸਾਡਾ ਪਤਾ ਲੈਣ ਵਾਸਤੇ ਆ ਜਾਂਦੇ ਸੋ ਸਾਨੂੰ ਤਾਂ ਵੀ ਇੰਨੀ ਖੁਸ਼ੀ ਹੋਣੀ ਸੀ ਸੋ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਜਿਹੜਾ ਇੱਥੇ ਅੱਜ ਚੌਲਾਂ ਦੀ ਬ੍ਰਾਂਡਿੰਗ ਆਪਦੇ ਘਰਾਂ ਦੇ ਵਿੱਚੋਂ ਜਿਹੜਾ ਉੱਥੇ ਬਣਵਾ ਕੇ ਇੱਥੇ ਲੈ ਕੇ ਆਏ ਨੇ ਔਰ ਵੀ ਜਿਹੜਾ ਰਾਸਨ ਜਿਹੜਾ ਇੱਥੇ ਸੁਕੀਆਂ ਰਸਤਾ ਜੜੀਆਂ ਨੇ ਉਹ ਲੈ ਕੇ ਆਏ ਨੇ ਸੋ ਅੱਜ ਉਹਨਾਂ ਨੇ ਇੱਕ ਮਿਸਾਲ ਇਹਨਾਂ ਨੇ ਕਾਇਮ ਕੀਤੀ ਆ ਕਿ ਹਿੰਦੂ ਸੇਕ ਮੁਸਲਮ ਸਹਾਈ ਇਹ ਸਾਰੇ ਭਾਈ ਭਾਈ ਸੋ ਜਿੱਥੇ ਸਰਕਾਰਾਂ ਫੋਟੇ ਦੀ ਰਾਜਨੀਤੀ ਖੇਡਦੀਆਂ ਨੇ ਜਿੱਥੇ ਸਰਕਾਰਾਂ ਵੰਡੀ ਪਾਉਂਦੀਆਂ ਨੇ ਅੱਜ ਉਥੇ ਇੱਕ ਫੇਰ ਮਿਸਾਲ ਕਾਇਮ ਕਰ ਦਿੱਤੀ ਹੈ ਸਮੇਂ-ਸਮੇਂ ਤੇ ਜਿਹੜੀ ਸਿੱਖਾਂ ਨੇ ਜਾਂ ਮੁਸਲਮਾਨਾਂ ਨੇ ਜਾਂ ਹਿੰਦੂਆਂ ਨੇ ਮਿਸਾਲ ਇਹ ਕਾਇਮ ਕੀਤੀ ਕਿ ਸਾਡੇ ਵਿੱਚ ਕੋਈ ਵੀ ਵਖਰੇਵਾ ਨਹੀਂ ਹੈ ਸੋ ਅੱਜ ਇੱਕ ਵਾਰ ਆ ਫੇਰ ਜਿੱਥੇ ਕਿ ਪੂਰੇ ਤਕਰੀਬਨ ਪੌਣੇ ਪੰਜਾਬ ਦੇ ਵਿੱਚ ਪੰਜਾਬ ਜਿਹੜਾ ਡੁੱਬਿਆ ਪਿਆ ਉਥੇ ਅੱਜ ਮੁਸਲਮ ਭਾਈਚਾਰੇ ਨੇ ਆ ਕੇ ਇੱਕ ਫੇਰ ਮਿਸਾਲ ਕਾਇਮ ਕੀਤੀ ਹੈ ਕਿ ਅਸੀਂ ਸਾਡੇ ਚ ਕੋਈ ਬਖਰੇਵਾਂ ਨਹੀਂ ਅਸੀਂ ਸਾਰੇ ਇਕਿਆਂ ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ